ਗੁਰਮੁਖ ਨਾਮ ਦਾਨ ਇਸ਼ਨਾਨ, ਗੁਰਮੁਖ ਲਾਗੈ ਸਹਿਜ ਧਿਆਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਦਾ ਸਦਕਾ ਵੱਡੇ ਭਾਗਾਂ ਦੁਆਰਾ ਆਪਾਂ ਸਾਰੇ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜ ਮਿਲ ਬੈਠੇ ਹਾਂ। ਇਸ ਵਕਤ ਆਪ ਸੰਗਤਾਂ ਲੜੀਵਾਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਕਥਾ ਸਰਵਣ ਕਰ ਰਹੇ ਹੋ, ਜਿਸ ਦੇ ਵਿੱਚੋਂ ਰਾਮਕਲੀ ਰਾਗ ਦੇ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਹੈ ਸਿੱਧ ਗੋਸ਼ਟ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਿੱਧਾਂ ਦੇ ਨਾਲ ਜਿਹੜੀ ਗੋਸ਼ਟੀ ਕੀਤੀ ਤੇ ਉਸ ਦੀ 36 ਨੰਬਰ ਪੌੜੀ ਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਹਨ। ਗੁਰਮੁਖ ਨਾਮ ਦਾਨ ਇਸ਼ਨਾਨ। ਗੁਰਮੁਖ ਨਾਮ, ਗੁਰਮੁਖ ਮਨੁੱਖ ਦਾ ਹੀ ਨਾਮ ਜਪਣਾ ਪ੍ਰਵਾਨ ਹੈ। ਗੁਰੂ ਦੇ ਹੁਕਮ ਵਿੱਚ ਤੁਰ ਕੇ ਹੀ ਨਾਮ ਸਿਮਰਨਾ ਠੀਕ ਹੈ। ਭਾਵ ਸਤਿਗੁਰ ਪੁਰਖ ਨਾ ਮੰਨਿਓ, ਸ਼ਬਦ ਨਾ ਲੱਗੋ ਪਿਆਰ, ਇਸ਼ਨਾਨ ਦਾਨ ਜੇਤਾ ਕਰਹਿ, ਦੂਜੈ ਭਾਏ ਖੁਆਰ। ਸ਼੍ਰੀ ਰਾਗ ਦੇ ਵਿੱਚ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ। ਸਤਿਗੁਰੂ ਜੀ ਸਮਝਾ ਰਹੇ ਨੇ ਕਿ ਜੋ ਮਨੁੱਖ ਗੁਰੂ ਦੇ ਦੱਸੇ ਰਾਹ ਤੇ ਤੁਰਦਾ ਹੈ, ਉਸ ਦਾ ਨਾਮ ਜਪਣਾ, ਦਾਨ ਕਰਨਾ ਤੇ ਇਸ਼ਨਾਨ ਕਰਨਾ ਪ੍ਰਵਾਨ ਹੈ। ਭਾਵ ਜਿਹੜਾ ਗੁਰੂ ਜੀ ਦੇ ਦੱਸੇ ਰਸਤੇ ਦੇ ਉੱਤੇ ਜਿਹੜਾ ਚੱਲਦਾ ਹੈ, ਉਸੇ ਦਾ ਨਾਮ ਜਪਣਾ ਪ੍ਰਵਾਨ ਆ, ਉਸੇ ਦਾ ਹੀ ਦਾਨ ਕਰਨਾ ਪ੍ਰਵਾਨ ਆ। ਭਾਵ ਧਰਮ ਦੀ ਕਿਰਤ ਦੇ ਵਿੱਚੋਂ ਜੋ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਨੂੰ ਬਖਸ਼ਿਆ, ਉਹਦੇ ਵਿੱਚੋਂ ਲੋੜਵੰਦਾਂ ਦੀ ਮਦਦ ਕਰਨੀ ਤੇ ਇਸ਼ਨਾਨ ਭਾਵ ਗੁਰੂ ਦੀ ਸਾਧ ਸੰਗਤ ਕਰਨੀ। ਗੁਰਮੁਖ ਲਾਗੈ ਸਹਿਜ ਧਿਆਨ। ਗੁਰੂ ਦੇ ਸਨਮੁਖ ਹੋਇਆਂ ਹੀ ਅਡੋਲ ਅਵਸਥਾ ਵਿੱਚ ਸੁਰਤ ਜੁੜਦੀ ਆ। ਗੁਰਮੁਖ ਪਾਵੈ ਦਰਗਹਿ ਮਾਨ। ਜੋ ਮਨੁੱਖ ਗੁਰੂ ਦੇ ਸਨਮੁਖ ਹੈ, ਉਹ ਪ੍ਰਭੂ ਦੀ ਹਜ਼ੂਰੀ ਵਿੱਚ ਆਦਰ ਪਾਉਂਦਾ ਹੈ। ਗੁਰਮੁਖ ਭਉ ਭੰਜਨ ਪਰਧਾਨ। ਉਸ ਪ੍ਰਭੂ ਨੂੰ ਮਿਲ ਪੈਂਦਾ ਜੋ ਡਰ ਸਹਿਮ ਨਾਸ਼ ਕਰਨ ਵਾਲਾ ਹੈ ਤੇ ਸਭ ਦਾ ਮਾਲਕ ਹੈ। ਗੁਰਮੁਖ ਕਰਨੀ ਕਾਰ ਕਰਾਏ। ਗੁਰਮੁਖ ਮਨੁੱਖ ਹੋਰਨਾਂ ਪਾਸੋਂ ਵੀ ਇਹੀ, ਭਾਵ ਗੁਰੂ ਦੇ ਹੁਕਮ ਵਿੱਚ ਤੁਰਨ ਵਾਲਾ ਕਰਨ ਯੋਗ ਕੰਮ ਕਰਾਉਂਦਾ ਹੈ।
ਜਿਹੜਾ ਗੁਰਮੁਖ ਆ, ਆਪ ਵੀ ਗੁਰੂ ਦੇ ਹੁਕਮ 'ਚ ਚੱਲਦਾ ਤੇ ਦੂਸਰਿਆਂ ਨੂੰ ਕਹਿੰਦਾ ਵੀ ਤੁਸੀਂ ਵੀ ਚੱਲੋ ਗੁਰੂ ਦੇ ਹੁਕਮ 'ਚ। ਨਾਨਕ ਗੁਰਮੁਖ ਮੇਲ ਮਿਲਾਏ, ਤੇ ਇਸ ਤਰ੍ਹਾਂ ਉਹਨਾਂ ਨੂੰ ਹੇ ਨਾਨਕ ਪ੍ਰਭੂ ਦੇ ਮੇਲ ਵਿੱਚ ਮਿਲਾ ਦਿੰਦਾ ਹੈ। ਗੁਰਮੁਖ ਸ਼ਾਸਤਰ ਸਿਮਰਤ ਵੇਦ, ਜੋ ਮਨੁੱਖ ਗੁਰੂ ਦੇ ਦੱਸੇ ਰਾਹ ਤੇ ਤੁਰਦਾ ਹੈ, ਉਹ ਮਾਨੋ ਸ਼ਾਸਤਰਾਂ, ਸ਼ਾਸਤਰ ਕਿੰਨੇ ਨੇ? 6, 6 ਸ਼ਾਸਤਰ, ਤੇ ਸਿਮਰਤੀਆਂ 27, ਤੇ ਵੇਦ ਕਿੰਨੇ ਨੇ? 4। ਤੇ ਜੋ ਮਨੁੱਖ ਗੁਰੂ ਦੇ ਦੱਸੇ ਰਾਹ ਤੇ ਤੁਰਦਾ ਹੈ, ਉਹ ਮਾਨੋ ਸ਼ਾਸਤਰਾਂ, ਸਿਮਰਤੀਆਂ ਤੇ ਵੇਦਾਂ ਦਾ ਗਿਆਨ ਹਾਸਲ ਕਰ ਚੁੱਕਾ ਹੈ। ਭਾਵ ਗੁਰੂ ਦੇ ਹੁਕਮ ਵਿੱਚ ਤੁਰਨਾ ਹੀ ਗੁਰਮੁਖ ਲਈ ਵੇਦਾਂ, ਸ਼ਾਸਤਰਾਂ ਤੇ ਸਿਮਰਤੀਆਂ ਦਾ ਗਿਆਨ ਆ। ਉਹਨੂੰ ਹੋਰ ਕੋਈ ਵੇਦ, ਸ਼ਾਸਤਰ, ਸਿਮਰਤੀਆਂ ਪੜ੍ਹਨ ਦੀ ਲੋੜ ਨਹੀਂ ਆ। ਭਾਵ ਗੁਰੂ ਦੇ ਹੁਕਮ ਵਿੱਚ ਚੱਲੀਏ ਤੇ ਸਾਰਾ ਕੁਝ ਵਿੱਚ ਹੀ ਆ ਜਾਂਦਾ, ਜਦ ਕਿ ਇਹ ਕੰਮ ਬੜਾ ਕਠਿਨ ਆ। ਮਹਾਰਾਜ ਦਾ ਹੁਕਮ ਆਪਾਂ ਸੁਣ ਲੈਂਦੇ ਹਾਂ, ਪਰ ਉਹ 'ਤੇ ਇੰਪਲੀਮੈਂਟ ਕਰਨਾ, ਉਹ 'ਤੇ ਅਮਲ ਕਰਨ ਨੂੰ ਹਿਰਦੇ 'ਚ ਵਸਾਉਣਾ, ਇਹ ਬੜਾ ਮੁਸ਼ਕਲ ਆ। ਗੁਰੂ ਸਾਹਿਬ ਆਪ ਹੀ ਕਿਰਪਾ ਕਰਨ ਤੇ ਅਸੀਂ ਖੁਦ ਵੀ ਕੋਸ਼ਿਸ਼ ਕਰੀਏ, ਇੱਧਰੋਂ ਵੀ ਚੱਲੀਏ ਤੇ ਉੱਧਰੋਂ ਮਹਾਰਾਜ ਵੀ ਕਿਰਪਾ ਕਰਨ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ, ਤੇ ਤਾਂ ਆਪਾਂ ਬਖਸ਼ਿਸ਼ਾਂ ਦੇ ਪਾਤਰ ਬਣ ਸਕਦੇ ਹਾਂ। ਗੁਰਮੁਖ ਪਾਵੈ ਘਟ ਘਟ ਭੇਦ, ਗੁਰੂ ਦੇ ਹੁਕਮ ਵਿੱਚ ਤੁਰ ਕੇ ਉਹ ਹਰੇਕ ਘਟ ਵਿੱਚ ਵਿਆਪਕ ਪ੍ਰਭੂ ਦਾ ਸਰਬ ਵਿਆਪਕਤਾ ਦਾ ਭੇਦ ਸਮਝ ਲੈਂਦਾ। ਗੁਰਮੁਖ ਨੂੰ ਪਤਾ ਚੱਲ ਜਾਂਦਾ ਵੀ ਜਿਹੜਾ ਪਰਮਾਤਮਾ ਸਾਰਿਆਂ ਹਿਰਦਿਆਂ 'ਚ ਵਸਿਆ। ਗੁਰਮੁਖ ਵੈਰ ਵਿਰੋਧ ਗਵਾਵੈ, ਇਸ ਵਾਸਤੇ ਗੁਰਮੁਖ ਦੂਜਿਆਂ ਨਾਲ ਵੈਰ ਵਿਰੋਧ ਰੱਖਣਾ ਭੁਲਾ ਦਿੰਦਾ। ਉਹ ਐਵੇਂ ਈਰਖਾ 'ਚ ਨਹੀਂ ਸੜਦਾ ਰਹਿੰਦਾ ਵੀ ਫਲਾਣੇ ਨਾਲ ਮੈਂ ਬੋਲਣਾ ਹੀ ਨਹੀਂ, ਉਹ ਵੈਰ ਆ, ਉਹਦੇ ਮਨ 'ਚ ਵੈਰ ਨਹੀਂ ਹੁੰਦਾ। ਠੀਕ ਹੈ ਵੀ ਕਿਤੇ 19-21 ਹੋ ਗਈ, ਕਿਸੇ ਨਾਲ ਮਾੜਾ ਮੋਟਾ ਲੜਾਈ ਝਗੜਾ ਹੋ ਵੀ ਜਾਂਦਾ ਕਿਤੇ, ਪਰ ਉਹ ਪੱਕੀ ਗੰਢ ਨਹੀਂ ਬੰਨ੍ਹਦਾ। ਮਤਲਬ ਗੁੱਸਾ ਮਨ ਨਾ ਹੰਢਾਏ, ਮਤਲਬ ਹੰਢਾਉਂਦਾ ਨਹੀਂ ਆ। ਇੱਕ ਹੁੰਦਾ ਨਾ ਜਿੱਦਾਂ ਮੰਨ ਲਓ ਆਪਾਂ ਕੋਈ ਕੱਪੜਾ ਸਵਾਉਂਦੇ ਹਾਂ ਤੇ ਆਪਾਂ ਉਹਨੂੰ ਹੰਢਾਉਂਦੇ ਹਾਂ, ਸਰੀਰ ਦੇ ਉੱਤੇ ਪਾਉਂਦੇ ਹਾਂ ਲੰਬਾ ਸਮਾਂ। ਤੇ ਇਸੇ ਤਰ੍ਹਾਂ ਜਿਹੜਾ ਕ੍ਰੋਧ ਆ, ਠੀਕ ਆ ਵੀ ਕਿਸੇ ਵੇਲੇ ਬੰਦੇ ਦੇ ਮਨ ਵਿੱਚ ਜੋਸ਼, ਰੋਸ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਰੋਸ ਆ ਜਾਂਦਾ, ਪਰ ਜਿਹੜਾ ਗੁਰਮੁਖ ਉਹਨੂੰ ਛੇਤੀ ਹੀ ਭੁਲਾ ਦਿੰਦਾ ਤੇ ਉਹਨੂੰ ਹੰਢਾਉਂਦਾ ਨਹੀਂ, ਭਾਵ ਉਸ ਕ੍ਰੋਧ ਦੇ ਵਿੱਚ ਆਪ ਸੜਦਾ ਨਹੀਂ ਰਹਿੰਦਾ। ਗੁਰਮੁਖ ਵੈਰ ਵਿਰੋਧ ਗਵਾਵੈ, ਇਸ ਵਾਸਤੇ ਗੁਰਮੁਖ ਦੂਜਿਆਂ ਨਾਲ ਵੈਰ ਵਿਰੋਧ ਰੱਖਣਾ ਭੁਲਾ ਦਿੰਦਾ। ਗੁਰਮੁਖ ਸਗਲੀ ਗਣਤ ਮਿਟਾਵੈ, ਇਸ ਵੈਰ ਵਿਰੋਧ ਦਾ ਸਾਰਾ ਲੇਖਾ ਹੀ ਮਿਟਾ ਦਿੰਦਾ। ਭਾਵ ਕਦੇ ਇਹ ਸੋਚ ਮਨ ਵਿੱਚ ਆਉਣ ਹੀ ਨਹੀਂ ਦਿੰਦਾ ਕਿ ਕਿਸੇ ਨੇ ਕਦੇ ਉਸ ਨਾਲ ਵਧੀਕੀ ਕੀਤੀ, ਬਦਲੇ ਦੀ ਭਾਵਨਾ ਛੱਡ ਦਿੰਦਾ।
ਗੁਰਮੁਖ ਰਾਮ ਨਾਮ ਰੰਗ ਰਾਤਾ। ਜੋ ਮਨੁੱਖ ਗੁਰੂ ਦੇ ਸਨਮੁਖ ਆ, ਉਹ ਪ੍ਰਭੂ ਦੇ ਨਾਮ ਦੇ ਪਿਆਰ ਵਿੱਚ ਰਤਾ ਰਹਿੰਦਾ। ਜਿੱਥੋਂ ਵੀ ਨਾ ਪਤਾ ਲੱਗੇ, ਤੁਸੀਂ ਪੁੱਛ ਸਕਦੇ ਹੋ। ਜਿਹੜਾ ਗੁਰਮੁਖ ਆ, ਪ੍ਰਭੂ ਦੇ ਨਾਮ ਵਿੱਚ ਰਤਾ ਰਹਿੰਦਾ, ਮਤਲਬ ਰੰਗਿਆ ਰਹਿੰਦਾ। ਨਾਨਕ ਗੁਰਮੁਖ ਖਸਮ ਪਛਾਤਾ। ਹੇ ਨਾਨਕ, ਗੁਰੂ ਦੇ ਸਨਮੁਖ ਮਨੁੱਖ ਨੇ ਖਸਮ ਪ੍ਰਭੂ ਨੂੰ ਪਛਾਣ ਲਿਆ ਹੈ। ਬਿਨ ਗੁਰ ਭਰਮੈ ਆਵੈ ਜਾਏ। ਸਤਿਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਮਨੁੱਖ ਮਾਇਆ ਵਿੱਚ ਭਟਕਦਾ ਹੈ ਤੇ ਜੰਮਦਾ ਮਰਦਾ ਰਹਿੰਦਾ। ਬਿਨ ਗੁਰ ਘਾਲ ਨ ਪਵਈ ਥਾਏ। ਗੁਰੂ ਸ਼ਰਨ ਤੋਂ ਬਿਨਾਂ ਕੋਈ ਮਿਹਨਤ ਕਬੂਲ ਨਹੀਂ ਪੈਂਦੀ, ਕਿਉਂਕਿ ਹਉ ਟਿਕੀ ਰਹਿੰਦੀ ਆ। ਜਿੰਨਾ ਚਿਰ ਸਾਡੇ ਮਨ ਵਿੱਚ ਹਉਮੈ ਹੰਕਾਰ ਆ ਤੇ ਸਾਡੇ ਕੀਤੇ ਹੋਏ ਜਿਹੜੇ ਕਰਮ ਆ, ਉਹ ਕਿਸੇ ਵੀ ਲੇਖੇ ਨਹੀਂ ਪੈਂਦੇ। ਬਿਨ ਗੁਰ ਮਨੁਆ ਅਤ ਡੋਲਾਏ। ਮਨੁਆ ਦਾ ਭਾਵ ਹੈ ਚੰਚਲ ਮਨ। ਮਨ ਲਫ਼ਜ਼ ਤੋਂ ਮਨੁਆ ਅਲਪਾਰਥਕ ਨਾਮ ਆ। ਡੋਲਾਏ ਦਾ ਭਾਵ ਡੋਲਦਾ, ਸੰਸਿਆਂ ਵਿੱਚ ਪਿਆ ਰਹਿੰਦਾ। ਸਤਿਗੁਰੂ ਤੋਂ ਬਿਨਾਂ ਇਹ ਚੰਚਲ ਮਨ ਬਹੁਤ ਸੰਸਿਆਂ ਦੇ ਵਿੱਚ ਪਿਆ ਰਹਿੰਦਾ। ਬਹੁਤ ਤਰ੍ਹਾਂ ਦੇ ਸੰਸੇ ਇਹਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਉਹ ਪਏ ਰਹਿੰਦੇ ਹਨ। ਮਨ ਵਿੱਚ ਸੰਸੇ ਇਹਦੇ 'ਚ ਪਏ ਰਹਿੰਦੇ ਆ। ਬਿਨ ਗੁਰ ਤ੍ਰਿਪਤ ਨਹੀਂ ਬਿਖ ਖਾਏ। ਸਤਿਗੁਰੂ ਤੋਂ ਬਿਨਾਂ ਇਹ ਜ਼ਹਿਰ ਖਾ ਖਾ ਕੇ, ਭਾਵ ਦੁਨੀਆ ਦੇ ਪਦਾਰਥ ਮਾਣ ਮਾਣ ਕੇ ਰੱਜਦਾ ਨਹੀਂ। ਇਹ ਦੁਨਿਆਵੀ ਪਦਾਰਥ ਐਸੇ ਨੇ, ਖਾਧਾ ਹੋਏ ਸੁਆਹ, ਭੀ ਖਾਣੇ ਸਿਉ ਦੋਸਤੀ। ਜਿੰਨਾ ਕੁਝ ਵੀ ਖਾਂਦਾ, ਇੱਥੋਂ ਹਲਕ ਤੋਂ, ਗਲੇ ਤੋਂ ਥੱਲੇ ਉੱਠਦਾ, ਲੱਥਦਾ, ਉਹ ਸਾਰਾ ਕੁਝ ਸੁਆਹ ਹੋ ਜਾਂਦਾ। ਪਰ ਤਾਂ ਵੀ ਜਿਹੜੇ ਸਾਡੇ ਜੀਭ ਦੇ ਚਸਕੇ ਹਨ, ਉਹ ਤਾਂ ਵੀ ਖਤਮ ਨਹੀਂ ਹੁੰਦੇ। ਹਾਂਜੀ, ਬਾਅਦ ਵਿੱਚ ਫਿਰ ਬੰਦਾ ਇੱਕ ਥਾਂ ਤੇ ਇਹ ਵੀ ਜ਼ਿਕਰ ਆਉਂਦਾ ਨਾ, ਮੌਤੋਂ ਭੁੱਖ ਬੁਰੀ, ਰਾਤੀਂ ਸੁੱਤੇ ਖਾ ਕੇ ਦਿਨੇ ਉੱਠ ਖੜੀ। ਔਰ ਸ਼ਾਮ ਨੂੰ ਖਾਂਦੇ, ਅਗਲੇ ਦਿਨ ਫਿਰ, ਭਾਵ ਖਾਈ ਜਾਂਦੇ ਆ ਤੇ ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪਹਿਨੰਦਿਆਂ ਸਭ ਅੰਗ। ਖਾਂਦਿਆਂ ਖਾਂਦਿਆਂ ਸਾਡਾ ਮੂੰਹ ਵੀ ਘਸ ਜਾਂਦਾ ਤੇ ਕੱਪੜੇ ਪਹਿਨ ਪਹਿਨ ਕੇ ਤੇ ਸਾਡਾ ਸਰੀਰ ਵੀ ਘਸ ਜਾਂਦਾ, ਭਾਵ ਕਮਜ਼ੋਰ ਹੋ ਜਾਂਦਾ, ਪਰ ਤਾਂ ਵੀ ਅਸੀਂ ਜਿਹੜਾ ਰੱਜਦੇ ਨਹੀਂ। ਬਿਨ ਗੁਰ ਤ੍ਰਿਪਤ ਨਹੀਂ ਬਿਖ ਖਾਏ। ਸਤਿਗੁਰੂ ਤੋਂ ਬਿਨਾਂ ਇਹ ਜ਼ਹਿਰ ਖਾ ਖਾ ਕੇ, ਭਾਵ ਦੁਨੀਆ ਦੇ ਪਦਾਰਥ ਮਾਣ ਮਾਣ ਕੇ ਰੱਜੀਦਾ ਨਹੀਂ ਹੈ। ਬਿਨ ਗੁਰ ਬਿਸੀਅਰ ਡਸੈ ਮਰ ਵਾਟ। ਗੁਰੂ ਦੇ ਰਾਹ ਤੇ ਤੁਰਨ ਤੋਂ ਬਿਨਾਂ ਜਗਤ ਦਾ ਮੋਹ ਰੂਪ ਸੱਪ ਡੰਗ ਮਾਰਦਾ ਰਹਿੰਦਾ। ਜ਼ਿੰਦਗੀ ਦੇ ਸਫ਼ਰ ਦੇ ਅੱਧ ਵਿੱਚ ਹੀ ਆਤਮਿਕ ਮੌਤੇ ਮਰੀਦਾ ਹੈ, ਭਾਵ ਮੋਹ ਇਹਦੇ ਉੱਤੇ ਹਾਵੀ ਹੋ ਜਾਂਦਾ। ਮੋਹ ਨੂੰ ਇੱਥੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਸੱਪ ਦੇ ਨਾਲ ਤਸ਼ਬੀਹ ਦਿੱਤੀ ਆ।
ਬਾਰ-ਬਾਰ ਇਹ ਮੋਹ ਰੂਪੀ ਸੱਪ ਇਹਨੂੰ ਡੰਗਦਾ ਰਹਿੰਦਾ। ਇਹ ਸਿਰਫ ਆਪਣਿਆਂ ਦਾ ਹੀ ਭਲਾ ਸੋਚਦਾ ਰਹਿੰਦਾ, ਦੂਸਰਿਆਂ ਦਾ ਨੁਕਸਾਨ ਕਰੀ ਜਾਵਾਂ, ਆਪਣਿਆਂ ਦਾ ਭਲਾ ਕਰੀ ਜਾਵਾਂ। ਜਿੱਦਾਂ ਗੁਰਬਾਣੀ ਦੇ ਬਚਨ ਆ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਆਖਰੀ ਸਮੇਂ ਭਾਵ ਜਦੋਂ ਤੈਨੂੰ ਅੰਦਰੋਂ ਤੇਰਾ ਹਿਸਾਬ ਕਿਤਾਬ ਹੋਏਗਾ, ਤੇਰੀ ਜ਼ਮੀਰ ਦੀ ਆਵਾਜ਼ ਆਏਗੀ, ਫਿਰ ਤੂੰ ਪਛਤਾਵੇਂਗਾ ਵੀ ਜਿਨ੍ਹਾਂ ਦੇ ਵਾਸਤੇ ਮੈਂ ਝੂਠ ਬੋਲਦਾ ਰਿਹਾ, ਦਗੇ ਫਰੇਬ, ਚੋਰੀਆਂ, ਮਿਲਾਵਟਾਂ, ਮਨੁੱਖਤਾ ਦਾ ਘਾਣ ਕਰਦਾ ਰਿਹਾ, ਅੱਜ ਸਮਾਂ ਆਇਆ ਤੇ ਉਹੀ ਮੇਰਾ ਸਾਥ ਛੱਡ ਗਏ ਹਨ। ਫਿਰ ਮਨੁੱਖ ਨੂੰ ਇੱਦਾਂ ਨਾ ਦੁੱਖ ਹੁੰਦਾ ਜਿਵੇਂ ਇਹਨੂੰ ਸੱਪ ਡੰਗ ਮਾਰਦਾ ਹੋਵੇ। ਫਿਰ ਬੰਦਾ ਪਛਤਾਉਂਦਾ ਵੀ ਅਗਰ ਕਿਸੇ ਨੇ ਮੇਰਾ ਸਾਥ ਦੇਣਾ ਹੀ ਨਹੀਂ ਸੀ ਤੇ ਇਹਨਾਂ ਦੇ ਵਾਸਤੇ ਮੈਂ ਇੰਨੇ ਜ਼ਿਆਦਾ ਦਗੇ ਫਰੇਬ ਕਿਉਂ ਕੀਤੇ, ਇਹਨਾਂ ਦੇ ਵਾਸਤੇ ਮੈਂ ਇੰਨਾ। ਕਈ ਲੋਕੀ ਦੇਖਿਓ ਇਹਦੇ 'ਚ ਅੰਨ੍ਹੇ ਹੀ ਹੋ ਜਾਂਦੇ ਨੇ। ਕਈ ਬੰਦੇ ਅਸੀਂ ਆਪਣੇ ਆਲੇ ਦੁਆਲੇ, ਆਪਣੇ ਪਰਿਵਾਰ 'ਚ, ਸਕੇ ਸੰਬੰਧੀਆਂ 'ਚ ਵੇਖਦੇ ਹਾਂ, ਉਹਨਾਂ ਦਾ ਹੁੰਦਾ ਵੀ ਉਹ ਕਿਸੇ ਤਰ੍ਹਾਂ ਵੀ ਦੂਸਰਿਆਂ ਦਾ ਹੱਕ ਨੱਪੀ ਜਾਓ, ਪਲਾਟ ਹੀ ਖਰੀਦੀ ਜਾਓ, ਪੈਲੀਆਂ ਵਧਾਈ ਜਾਓ, ਲਾਗੇ ਵਾਲੇ ਦੀ ਪੈਲੀ ਵੀ ਖਰੀਦ ਲਓ, ਦਗੇ ਫਰੇਬ ਕਰ ਕਰਕੇ ਜਿੱਦਾਂ ਵੀ, ਅਤੇ ਲੋਕਾਂ ਨੂੰ ਵਿਆਜੀ ਪੈਸੇ ਦੇ ਦਿਓ 10% 'ਤੇ, ਭਾਵ ਉਹ ਗਰੀਬਾਂ ਦਾ ਖੂਨ ਚੂਸੋ, ਪਰ ਆਖਰੀ ਸਮੇਂ ਉਹ ਕਿਹੜਾ ਨਾਲ ਲੈ ਜਾਂਦੇ ਆ, ਉਹਨਾਂ ਦੇ ਪੱਲੇ ਪਛਤਾਵਾ ਹੀ ਪੈਂਦਾ। ਸਗੋਂ ਇੱਦਾਂ ਦੀ ਜਿਹੜੀ ਪਾਪਾਂ ਦੀ ਕਮਾਈ ਆ ਆਪਣੀ ਔਲਾਦ ਨੂੰ ਖਵਾਉਂਦੇ ਆ ਅਤੇ ਉਹਨਾਂ ਦਾ ਜਿਹੜਾ ਫਿਊਚਰ ਆ ਉਹ ਵੀ ਇੰਨਾ ਵਧੀਆ ਨਹੀਂ ਹੁੰਦਾ। ਇਹ ਮੋਹ ਦਾ ਸੱਪ ਮਨੁੱਖ ਨੂੰ ਡੰਗਦਾ ਰਹਿੰਦਾ। ਨਾਨਕ ਗੁਰ ਬਿਨ ਘਾਟੇ ਘਾਟ। ਹੇ ਨਾਨਕ, ਸਤਿਗੁਰੂ ਦੇ ਹੁਕਮ ਵਿੱਚ ਤੁਰਨ ਤੋਂ ਬਿਨਾਂ ਮਨੁੱਖ ਨੂੰ ਆਤਮਿਕ ਜੀਵਨ ਵਿੱਚ ਘਾਟਾ ਹੀ ਘਾਟਾ ਰਹਿੰਦਾ। ਉਸ ਮਨੁੱਖ ਨੂੰ ਕਦੇ ਵੀ ਨਫਾ ਨਹੀਂ ਹੁੰਦਾ, ਜ਼ਿੰਦਗੀ ਦੇ ਵਿੱਚ ਉਹਦਾ ਨੁਕਸਾਨ ਹੀ ਹੁੰਦਾ ਰਹਿੰਦਾ। ਜਿਸ ਗੁਰ ਮਿਲੈ ਤਿਸ ਪਾਰ ਉਤਾਰੈ। ਜਿਸ ਮਨੁੱਖ ਨੂੰ ਸਤਿਗੁਰੂ ਮਿਲ ਪੈਂਦਾ, ਉਸ ਨੂੰ ਉਹ ਦੁਤਰ ਸਾਗਰ ਤੋਂ ਪਾਰ ਲੰਘਾ ਲੈਂਦਾ। ਦੁਤਰ ਦਾ ਮਤਲਬ ਹੁੰਦਾ ਦੁਸ਼ਤਰ, ਦੁਸ਼ਤਰ ਦਾ ਮਤਲਬ ਹੁੰਦਾ ਜਿਹੜਾ ਤਰਿਆ ਨਾ ਜਾ ਸਕੇ। ਅਵਗਣ ਮੇਟੈ ਗੁਣ ਨਿਸਤਾਰੈ। ਗੁਰੂ ਉਸ ਦੇ ਔਗਣ ਮਿਟਾ ਦਿੰਦਾ ਤੇ ਗੁਣ ਦੇ ਕੇ ਉਸ ਨੂੰ ਵਿਕਾਰਾਂ ਤੋਂ ਬਚਾ ਲੈਂਦਾ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਜਿਵੇਂ ਜਿਵੇਂ ਗੁਰੂ ਦੀ ਸੰਗਤ ਕਰਦੇ ਆ, ਸਾਡੇ ਵਿੱਚ ਨਾ ਗੁਣ ਆਉਣੇ ਸ਼ੁਰੂ ਹੋ ਜਾਂਦੇ ਆ ਤੇ ਸਾਡੇ ਵਿੱਚ ਜਿਹੜੇ ਔਗਣ ਹਨ ਉਹ ਖਤਮ ਹੋਣੇ ਸ਼ੁਰੂ ਹੋ ਜਾਂਦੇ ਆ। ਸਭ ਤੋਂ ਵੱਡਾ ਲਾਭ ਗੁਰੂ ਦੀ ਸੰਗਤ ਦਾ ਇਹ ਹੁੰਦਾ, ਸਾਡੀਆਂ ਬੈਡ ਹੈਬਿਟ ਜਿਹੜੀਆਂ ਖਤਮ ਹੋਣ ਲੱਗ ਜਾਂਦੀਆਂ ਵਾ ਤੇ ਗੁੱਡ ਹੈਬਿਟ, ਚੰਗੀਆਂ ਆਦਤਾਂ ਸਾਡੇ ਵਿੱਚ ਜਿਹੜੀਆਂ ਨਾ ਉਹ ਪ੍ਰਗਟ ਹੋਣ ਲੱਗ ਜਾਂਦੀਆਂ। ਮੁਕਤ ਮਹਾ ਸੁਖ ਗੁਰ ਸ਼ਬਦ ਵਿਚਾਰ। ਸਤਿਗੁਰੂ ਦਾ ਸ਼ਬਦ ਵਿਚਾਰ ਕੇ ਉਸ ਨੂੰ ਮਾਇਆ ਦੇ ਬੰਧਨਾਂ ਤੋਂ ਆਜ਼ਾਦੀ ਦਾ ਵੱਡਾ ਸੁੱਖ ਮਿਲਦਾ ਹੈ। ਗੁਰਮੁਖ ਕਦੇ ਨਾ ਆਵੈ ਹਾਰ। ਜੋ ਮਨੁੱਖ ਗੁਰੂ ਦੇ ਸਨਮੁਖ ਆ, ਉਹ ਜ਼ਿੰਦਗੀ ਦੀ ਬਾਜੀ ਕਦੇ ਹਾਰ ਕੇ ਨਹੀਂ ਆਉਂਦਾ, ਉਹ ਜ਼ਿੰਦਗੀ ਦੀ ਬਾਜੀ ਜਿੱਤ ਜਾਂਦਾ। ਜ਼ਿੰਦਗੀ ਸਾਡੀ ਇੱਕ ਪ੍ਰਕਾਰ ਦੀ ਖੇਡ ਆ, ਜ਼ਿੰਦਗੀ ਸਾਡੀ ਇੱਕ ਪ੍ਰਕਾਰ ਦੀ ਚੌਪੜ ਦੀ ਖੇਡ ਆ, ਇਹਦੇ ਵਿੱਚ ਮਨੁੱਖ ਜਿੱਤ ਜਾਂਦਾ। ਜਿਵੇਂ ਆਪਾਂ ਉਹ ਪੰਕਤੀਆਂ ਤੁਸੀਂ ਸੁਣਦੇ ਪੜ੍ਹਦੇ ਹੋ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ, ਕਹੋ ਨਾਨਕ ਬਾਂਹ ਲੁਡਾਈਐ। ਬਾਂਹ ਲੁਡਾਈਏ ਦਾ ਮਤਲਬ ਹੁੰਦਾ ਉੱਚੀਆਂ ਬਾਹਾਂ ਤਾਂਹ ਖੜੀਆਂ ਕਰਕੇ ਤੇ ਬੜੇ ਟੌਰ ਨਾਲ ਜਾਣਾ। ਜਿੱਦਾਂ ਜਦੋਂ ਕੁਸ਼ਤੀਆਂ ਹੁੰਦੀਆਂ, ਜਿਹੜੇ ਪਹਿਲਵਾਨ ਹੁੰਦੇ ਕਹਿੰਦੇ ਨੇ ਫਲਾਨੇ ਪਹਿਲਵਾਨ ਦੀ ਝੰਡੀ ਆ, ਵੀ ਇਹਦੇ ਨਾਲ ਜਿਹੜਾ ਮਰਜ਼ੀ ਆਣ ਕੇ ਕੁਸ਼ਤੀ ਕਰੇ। ਇਸੇ ਤਰ੍ਹਾਂ ਜਿਹੜਾ ਗੁਰਮੁਖ ਆ ਉਹ ਪੰਜ ਵਿਕਾਰਾਂ ਦੇ ਮੁਕਾਬਲੇ ਤੇ ਉਹਨਾਂ ਨੂੰ ਜਿੱਤ ਕੇ, ਉਹਨਾਂ ਤੇ ਕਾਬੂ ਪਾ ਕੇ ਤੇ ਉੱਚੀਆਂ ਬਾਹਾਂ ਹਿਲਾਉਂਦਾ ਹੋਇਆ ਸੰਸਾਰ ਚੋਂ ਜਾਂਦਾ। ਚੱਲਿਆ ਪੱਤ ਸਿਉ ਜਨਮ ਸਵਾਰ, ਵਾਜਾ ਵਾਏ ਸੀ। ਉਹ ਪੱਤ ਨਾਲ ਜਾਂਦਾ, ਭਾਵ ਇੱਜ਼ਤ ਨਾਲ ਜਾਂਦਾ, ਉਹਨੂੰ ਪਛਤਾਵਾ ਨਹੀਂ ਹੁੰਦਾ ਵੀ ਮਰਨ ਤੋਂ ਮੈਨੂੰ ਕੋਈ ਪਛਤਾਵਾ ਨਹੀਂ, ਚੰਗੇ ਕੰਮ ਕੀਤੇ ਆ ਤੇ ਵਾਹਿਗੁਰੂ ਜੀ ਨੇ ਸ਼ਾਬਾਸ਼ ਦੇਣੀ। ਉਹਨੂੰ ਆਪਣੇ ਆਪ ਦੇ ਉੱਪਰ ਇੱਕ ਪ੍ਰਕਾਰ ਦਾ ਨਾ ਕੌਨਫੀਡੈਂਸ ਹੁੰਦਾ ਵੀ ਵਾਹਿਗੁਰੂ ਦੀ ਕਿਰਪਾ, ਸਤਿਗੁਰੂ ਜੀ ਨੇ ਚੰਗੇ ਕੰਮ ਕਰਾਏ ਹਨ, ਇਸ ਵਾਸਤੇ ਹਾਰਦਾ ਨਹੀਂ। ਤੇ ਜਿਹੜੇ ਵਿਚਾਰੇ ਮਨਮੁਖ ਆ ਉਹ ਰੋਈ ਜਾਣਗੇ, ਉਹ ਡਰੀ ਜਾਣਗੇ ਵੀ ਅਸੀਂ ਕੋਈ ਚੰਗਾ ਕੰਮ ਨਹੀਂ ਕੀਤਾ, ਪਛਤਾਉਂਦੇ ਰਹਿਣਗੇ। ਤਨ ਹਟੜੀ ਇਹ ਮਨ ਵਣਜਾਰਾ। ਹਟੜੀ ਦਾ ਮਤਲਬ ਸੋਹਣੀ ਜਿਹੀ ਹੱਟੀ, ਹੱਟ ਤੋਂ ਹਟੜੀ, ਇਹਨੂੰ ਕਹਿੰਦੇ ਨੇ ਅਲਪਾਰਥਕ ਨਾਮ ਹੈ। ਅਲਪਾਰਥਕ ਨਾਮ ਆ ਜਿਹੜਾ ਹਟੜੀ। ਡਾੜਾ ਸ਼ਬਦ ਜਦੋਂ ਕਿਸੇ ਸ਼ਬਦ ਦੇ ਪਿੱਛੇ ਲੱਗ ਜਾਂਦਾ, ਉਸ ਸ਼ਬਦ ਦੀ ਜਿਹੜੀ ਅਹਿਮੀਅਤ ਆ, ਵੈਲਿਊ ਆ, ਕੀਮਤ ਆ, ਵੱਧ ਜਾਂਦੀ ਆ। ਜਦੋਂ ਕਿਸੇ ਸ਼ਬਦ ਦੇ ਪਿੱਛੇ ਲੱਗ ਜਾਵੇ ਰਾੜਾ, ਉਦੋਂ ਨਾ ਉਹ ਸ਼ਬਦ ਸੋਹਣਾ ਹੋ ਜਾਂਦਾ, ਉਹਦੀ ਤਾਕਤ ਵੱਧ ਜਾਂਦੀ ਆ। ਜਿਵੇਂ ਇਹਦੇ ਉੱਤੇ ਗਿਆਨੀ ਮਾਨ ਸਿੰਘ ਜੀ ਝੌਰ, ਉਹਨਾਂ ਨੇ ਬੜੀ ਵਧੀਆ ਉਦਾਹਰਨ ਦਿੱਤੀ ਆ। ਕਹਿੰਦੇ ਆ ਵੀ ਜਿੱਦਾਂ ਨਾ ਇੱਕ ਮਾਂ ਤੇ ਉਹ ਆਪਣੇ ਬੱਚੇ ਨੂੰ ਆਵਾਜ਼ਾਂ ਮਾਰਦੀ ਵੀ ਪੁੱਤ ਉਰੇ ਆ, ਵੀ ਤੇਰਾ ਮੂੰਹ ਧੋਈਏ, ਵੀ ਤੈਨੂੰ ਮੈਂ ਤਿਆਰ ਕਰਾਂ ਤੇ ਤੂੰ ਸਕੂਲ ਜਾ। ਨਿਆਣਾ ਸੁੱਤਾ ਹੀ ਨਹੀਂ ਉੱਠਦਾ, ਆਖੇ ਨਹੀਂ ਲੱਗਦਾ ਉਹ। ਤੇ ਉਹ ਮਾਤਾ ਕਲਪੀ ਪਈ ਹੈ ਕਿਤੇ ਸਵਖਤੇ ਉੱਠ ਕੇ ਰੋਟੀ ਪਾਣੀ ਬਣਾਇਆ, ਚਾਹ ਪਾਣੀ ਬਣਾਇਆ, ਗੁੱਸੇ 'ਚ ਆਣ ਕੇ ਕਹਿੰਦੀ ਇੱਧਰ ਆ, ਤੇਰਾ ਬੂਥਾ ਧੋਵਾਂ, ਤੈਨੂੰ ਅੱਗ ਲਾਵਾਂ, ਤੇਰਾ ਬੂਥਾ ਧੋਵਾਂ ਮੈਂ ਤੇ ਤੂੰ ਜਾ ਸਕੂਲ। ਗੁੱਸੇ 'ਚ ਬੂਥਾ ਕਹਿੰਦੀ ਆ ਤੇ ਬਿਲਕੁਲ ਨਾਰਮਲ ਆ ਨਾ ਜਦੋਂ, ਉਦੋਂ ਕਹਿੰਦੀ ਪੁੱਤ ਉਰੇ ਆ, ਤੇਰਾ ਮੈਂ ਮੂੰਹ ਧੋ ਦਾਂ। ਇਹ ਲੈਵਲ ਆ ਖੁਸ਼ੀ ਦੇ ਪਿਆਰ ਦੇ। ਥੋੜ੍ਹਾ ਜਿਹਾ ਹੋਰ ਜ਼ਿਆਦਾ ਖੁਸ਼ ਹੁੰਦੀ ਆ, ਬੱਚੇ ਨੂੰ ਕਹਿੰਦੀ ਉਰੇ ਆ, ਮੈਂ ਤੇਰਾ ਮੁੱਖ ਧੋਵਾਂ। ਤੇ ਜਦੋਂ ਬਹੁਤ ਜ਼ਿਆਦਾ ਖੁਸ਼ ਆ ਤੇ ਉਦੋਂ ਆਪਣੇ ਬੱਚੇ ਨੂੰ ਪਿਆਰ ਨਾਲ ਉਠਾਉਂਦੀ, ਆਵੇ ਮੇਰਾ ਸੋਹਣਾ ਚੰਨ ਪੁੱਤਰ, ਤੇਰਾ ਮੈਂ ਮੁਖੜਾ ਧੋ ਦਿਆਂ। ਭਾਵ ਬੂਥਾ, ਮੂੰਹ, ਮੁੱਖ ਤੇ ਮੁਖੜਾ। ਮੁਖੜਾ ਜਿਹੜਾ ਨਾ ਉਹ ਸਿਖਰ ਆ। ਕਹਿਣ ਦਾ ਭਾਵ ਰਾੜਾ ਲੱਗ ਗਿਆ ਤੇ ਜਿਹੜਾ ਉਹ ਸਿਖਰ ਤੇ ਉਹਦੇ 'ਚ ਪੂਰਾ ਪਿਆਰ ਭਰਿਆ। ਜਿਵੇਂ ਮਹਾਰਾਜ ਨੇ ਗੁਰਸਿੱਖ ਨੂੰ ਕੀ ਕਿਹਾ? ਗੁਰ ਸਿੱਖੜਾ। ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਓ। ਮਹਾਰਾਜ ਕਹਿੰਦੇ ਵੀ ਜਿਹੜਾ ਗੁਰੂ ਦਾ ਸਿੱਖੜਾ ਮੈਨੂੰ ਦਿਖਾਈ ਦੇਵੇ ਨਾ ਐਨ ਪਿਆਰਾ, ਤੇ ਉਹਦੇ ਮੈਂ ਚਰਨਾਂ ਤੇ ਨਮਸਕਾਰ ਕਰ ਦਿਆਂ। ਭਾਵ ਮਹਾਰਾਜ ਨੇ ਗੁਰਸਿੱਖਾਂ ਦਾ ਇੰਨਾ ਸਤਿਕਾਰ ਕੀਤਾ। ਤੇ ਭਾਈ ਗੁਰਦਾਸ ਨੇ ਤੇ ਨਾ ਗੁਰੂ ਸਾਹਿਬਾਨਾਂ ਨੂੰ ਵੀ ਗੁਰਸਿੱਖ ਕਿਹਾ।
ਗੁਰੂ ਨਾਨਕ ਸਾਹਿਬ ਨੂੰ ਕਿਹਾ ਗੁਰਸਿੱਖ, ਗੁਰੂ ਅੰਗਦ ਸਾਹਿਬ ਮਹਾਨ ਗੁਰਸਿੱਖ ਹਨ। ਭਾਵ ਗੁਰੂਆਂ ਨੂੰ ਵੀ ਸਿੱਖ ਕਿਹਾ, ਸਿੱਖ ਦੀ ਇੰਨੀ ਜਿਹੜੀ ਵੈਲਿਊ ਆ, ਤੋ ਰਾੜਾ ਸ਼ਬਦ ਲੱਗ ਗਿਆ। ਤਨ ਹੱਟੜੀ ਇਹ ਮਨ ਵਣਜਾਰਾ। ਗੁਰਮੁਖ ਆਪਣੇ ਸਰੀਰ ਨੂੰ ਸੋਹਣੀ ਜਿਹੀ ਹੱਟੀ ਤੇ ਮਨ ਨੂੰ ਵਪਾਰੀ ਬਣਾਉਂਦਾ। ਜੇ ਹੁੰਦਾ ਹੱਟ, ਇਹਦਾ ਸੀ ਭਾਵ ਹੱਟੀ। ਸ਼ਬਦ ਇੱਥੇ ਹੱਟੜੀ, ਇਹਦਾ ਅਰਥ ਹੋ ਗਿਆ ਸੋਹਣੀ ਜਿਹੀ ਹੱਟੀ ਬਣਾ ਲੈਂਦਾ ਇਸ ਸਰੀਰ ਨੂੰ ਤੇ ਮਨ ਨੂੰ ਵਪਾਰੀ ਬਣਾਉਂਦਾ। ਜਿਵੇਂ ਹੱਟੀ ਦੇ ਵਿੱਚ ਲੋਕੀ ਫਿਰ ਚੰਗੀ ਤਰ੍ਹਾਂ ਚੀਜ਼ਾਂ ਸਜਾ ਕੇ ਰੱਖਦੇ ਆ, ਉਹਨੂੰ ਵੈਲ ਮੇਨਟੇਨ ਕਰਕੇ ਰੱਖਦੇ ਆ, ਸਜਾ ਕੇ ਰੱਖਦੇ ਆ, ਕਿਹੜੀ ਚੀਜ਼ ਕਿੱਥੇ ਰੱਖਣੀ ਆ, ਦੁਕਾਨ ਦੀ ਸਫਾਈ ਕਰਦੇ ਆ, ਸਵੇਰੇ ਉੱਠ ਕੇ ਉਹਨੂੰ ਕੱਪੜਾ ਆਦਿਕ ਮਾਰਦੇ, ਝਾੜੂ ਦਿੰਦੇ ਆ ਵੀ ਚੀਜ਼ ਲੱਭਣ 'ਚ ਕੋਈ ਮੁਸ਼ਕਲ ਨਾ ਹੋਵੇ। ਇਸੇ ਤਰ੍ਹਾਂ ਜਿਹੜੇ ਗੁਰਮੁਖ ਪਿਆਰੇ ਆ, ਉਹ ਆਪਣੇ ਸਰੀਰ ਨੂੰ ਸਮਝਦੇ ਵੀ ਇਹ ਸਰੀਰ ਸਾਡਾ ਇੱਕ ਸੋਹਣੀ ਜਿਹੀ ਹੱਟੀ ਹੈ, ਇਸ ਵਾਸਤੇ ਇਹਦੇ ਵਿੱਚ ਮੈਂ ਸ਼ੁਭ ਗੁਣ ਸਜਾ ਕੇ ਰੱਖਣੇ ਆ, ਸੱਤ, ਸੰਤੋਖ, ਦਇਆ, ਧਰਮ, ਧੀਰਜ, ਮਿਠਾਸ। ਇਸ ਹੱਟੜੀ ਦੇ ਵਿੱਚੋਂ ਮੈਂ ਕਿਸੇ ਨੂੰ ਭੈੜਾ ਸੌਦਾ ਨਹੀਂ ਦੇਣਾ, ਭਾਵੇਂ ਇਸ ਜ਼ੁਬਾਨ ਦੇ ਵਿੱਚੋਂ ਮੈਂ ਕਿਸੇ ਨੂੰ ਮਾੜੇ ਸ਼ਬਦ ਨਹੀਂ ਬੋਲਣੇ ਹਨ, ਸੋਹਣਾ ਬੋਲਣਾ। ਤਨ ਹੱਟੜੀ ਇਹ ਮਨ ਵਣਜਾਰਾ, ਨਾਨਕ ਸਹਿਜੇ ਸੱਚ ਵਾਪਾਰਾ। ਹੇ ਨਾਨਕ, ਅਡੋਲਤਾ ਵਿੱਚ ਰਹਿ ਕੇ ਪਰਮਾਤਮਾ ਦਾ ਨਾਮ ਵਣਜ ਕਰਦਾ ਹੈ। ਗੁਰਮੁਖ ਬਾਂਧਿਓ ਸੇਤ ਬਿਧਾਤੈ। ਕਰਤਾਰ ਨੇ ਸੰਸਾਰ ਸਮੁੰਦਰ ਤੇ ਗੁਰਮੁਖ ਰੂਪ ਪੁਲ ਬੰਨ੍ਹ ਦਿੱਤਾ। ਜਿਵੇਂ ਰਾਮਚੰਦਰ ਜੀ ਨੇ ਸੀਤਾ ਨੂੰ ਲਿਆਉਣ ਵਾਸਤੇ ਸਮੁੰਦਰ ਤੇ ਪੁਲ ਬੱਧਾ ਸੀ। ਇੱਕ ਐਗਜ਼ਾਮਪਲ ਦਿੱਤੀ, ਉਦਾਹਰਨ ਦਿੱਤੀ ਆ ਵੀ ਜਿਵੇਂ ਰਾਮਚੰਦਰ ਜੀ ਨੇ ਸੀਤਾ ਨੂੰ ਲਿਆਉਣ ਵਾਸਤੇ ਸਮੁੰਦਰ ਤੇ ਪੁਲ ਬੱਧਾ ਸੀ, ਕਰਤਾਰ ਨੇ ਸੰਸਾਰ ਸਮੁੰਦਰ ਤੇ ਗੁਰਮੁਖ ਰੂਪ ਪੁਲ ਬੰਨ੍ਹ ਦਿੱਤਾ। ਭਾਵ ਗੁਰਮੁਖ ਜਿਹੜਾ ਇੱਕ ਪੁਲ ਆ, ਉਹ ਆਪ ਵੀ ਤਰਦਾ ਤੇ ਹੋਰਨਾਂ ਵੀ ਤਾਰ ਦਿੰਦਾ। ਕਈ ਹੁਣ ਇਸੇ ਗੱਲ ਦੇ ਉੱਤੇ ਹੀ ਤੜਫ ਪੈਂਦੇ ਜਿਹਨਾਂ ਨੂੰ ਪਤਾ ਨਹੀਂ ਕਿਸੇ ਗੱਲ ਦਾ। ਉਹ ਜੀ ਕਥਾ ਕਰਦਿਆਂ ਵਿੱਚ ਰਾਮਚੰਦਰ ਜੀ ਦਾ ਤੇ ਸੀਤਾ ਦਾ ਨਾਂ ਕਿਉਂ ਲੈ ਦਿੱਤਾ? ਵੀ ਭਲੇ ਉਹ ਵਿੱਚ ਲਿਖਿਆ ਹੋਇਆ ਵਾ, ਇੱਕ ਐਗਜ਼ਾਮਪਲ ਆ, ਉਦਾਹਰਨ ਆ। ਗੁਰਬਾਣੀ ਦੇ ਵਿੱਚ ਤੇ ਕੁੱਤਿਆਂ ਦੀ ਵੀ ਉਦਾਹਰਨ ਦਿੱਤੀ ਆ। ਸੁਆਮੀ ਕੋ ਗ੍ਰਿਹ ਜਿਉ ਸਦਾ, ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ, ਇਕ ਮਨ ਹੋਏ ਇਕ ਚਿੱਤ। ਗੁਰਬਾਣੀ ਦੇ ਵਿੱਚ ਤੇ ਵੇਸਵਾ ਗਨਕਾ ਦੀ ਵੀ ਉਦਾਹਰਨ ਦਿੱਤੀ ਆ। ਗੁਰਬਾਣੀ ਵਿੱਚ ਕਿੰਨਾ, ਗੁਰਬਾਣੀ ਤੇ ਇੱਕ ਬਹੁਤ ਵੱਡਾ ਖਜ਼ਾਨਾ ਸਮੁੰਦਰ ਆ, ਪਰ ਜਿਨ੍ਹਾਂ ਵਿਚਾਰਿਆਂ ਨੇ ਪੜ੍ਹੀ ਨਹੀਂ, ਉਹਨਾਂ ਦੇ ਵਾਸਤੇ ਤੇ ਬਸ ਥੋੜ੍ਹੀ ਜਿਹੀ ਗੱਲ ਤੇ ਹੀ ਵਾਦ ਵਿਵਾਦ ਸ਼ੁਰੂ ਕਰਕੇ ਬੈਠ ਜਾਂਦੇ ਹਨ। ਲੰਕਾ ਲੂਟੀ ਦੈਂਤ ਸੰਤਾਪੈ। ਰਾਮਚੰਦਰ ਜੀ ਨੇ ਲੰਕਾ ਲੁੱਟੀ ਤੇ ਰਾਖਸ਼ ਮਾਰੇ, ਤਿਵੇਂ ਗੁਰੂ ਨੇ ਕਾਮ ਆਦਿਕਾਂ ਦੇ ਵਸ ਵਿੱਚ ਪਏ ਸਰੀਰ ਨੂੰ ਉਹਨਾਂ ਤੋਂ ਛੁਡਾ ਲਿਆ ਤੇ ਉਹ ਪੰਜ ਦੂਤ ਵਸ ਵਿੱਚ ਹੋ ਗਏ। ਜਿਵੇਂ ਰਾਮਚੰਦਰ ਜੀ ਨੇ ਰਾਖਸ਼ ਮਾਰ ਦਿੱਤੇ ਸਨ, ਜਿਹੜਾ ਗੁਰਮੁਖ ਆ ਉਹ ਕੀ ਕਰਦਾ, ਸਰੀਰ ਵਿੱਚੋਂ ਕਾਮ ਆਦਿਕ ਜਿਹੜੇ ਪੰਜ ਵਿਕਾਰ ਆ ਉਹਨਾਂ ਨੂੰ ਆਪਣੇ ਵਸ ਵਿੱਚ ਕਰ ਲੈਂਦਾ, ਸਰੀਰ ਨੂੰ ਉਹਨਾਂ ਤੋਂ ਛੁਡਾ ਲੈਂਦਾ ਤੇ ਪੰਜ ਦੂਤ ਵਸ ਵਿੱਚ ਕਰ ਲੈਂਦਾ।
ਰਾਮਚੰਦ ਮਾਰਿਓ ਅਹਿ ਰਾਵਣ। ਅਹਿ ਦਾ ਮਤਲਬ ਹੁੰਦਾ ਵਾ ਸੱਪ, ਅਹਿ ਸੱਪ। ਤੇ ਇੱਕ ਥਾਂ ਤੇ ਜ਼ਿਕਰ ਆਉਂਦਾ ਵਾ, ਦਹੀ ਭਾਤਨੀ ਕੋ ਸੁਤਾ ਅਹਿ ਮੁਖ ਅਮੀ ਚੁਆਏ। ਇਹ ਬਚਨ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਹਨ, ਵੈਸੇ ਇਤਿਹਾਸ ਵਿੱਚ ਆਏ ਆ। ਉੱਥੇ ਇਹ ਸ਼ਬਦ ਆਏ ਹਨ ਕਿ ਜਿਵੇਂ ਕੋਈ ਬੱਚੀ ਗੁਰਸਿੱਖ ਘਰਾਣੇ ਦੀ, ਉਹਨੇ ਅੰਮ੍ਰਿਤ ਛਕਿਆ ਹੋਇਆ, ਭਾਵ ਚੰਗੇ ਕਰੈਕਟਰ ਦੀ ਕੋਈ ਬੇਟੀ ਆ, ਵਧੀਆ ਸੋਹਣਾ ਜੀਵਨ ਬਤੀਤ ਕਰਨ ਵਾਲੀ, ਜਿਵੇਂ ਉਹਦਾ ਸੰਬੰਧ, ਉਹਦਾ ਵਿਆਹ ਕਿਸੇ ਮਨਮਤੀਏ ਨਾਲ ਹੋ ਜਾਵੇ ਜਿਹੜਾ ਬੜਾ ਭੈੜਾ ਜਿਹਾ ਇਨਸਾਨ ਹੋਵੇ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਚਨ ਕਰਦੇ ਉਹ ਇਸ ਤਰ੍ਹਾਂ ਵਾ ਜਿੱਦਾਂ ਕਿਸੇ ਨੇ ਸੱਪ ਦੇ ਮੂੰਹ ਵਿੱਚ ਅੰਮ੍ਰਿਤ ਪਾ ਦਿੱਤਾ ਹੋਵੇ। ਤੇ ਇਹ ਮੁਖ ਅਮੀ ਚੁਆਏ, ਇਹ ਦਾ ਮਤਲਬ ਹੋ ਗਿਆ ਸੱਪ। ਤੋ ਕਹਿਣ ਦਾ ਭਾਵ ਤੇ ਅਗਰ ਦੋਨੇ ਬੱਚੇ ਨੇਕ ਹੋਣ, ਚੰਗੇ ਕਰੈਕਟਰ ਵਾਲੇ ਹੋਣ, ਸੁਭਾਅ ਉਹਨਾਂ ਦੇ ਰਲਦੇ ਹੋਣ, ਉਹ ਇਸ ਤਰ੍ਹਾਂ ਵਾ ਜਿਵੇਂ ਅੰਮ੍ਰਿਤ ਦੇ ਵਿੱਚ ਅੰਮ੍ਰਿਤ ਰਲ ਜਾਵੇ। ਉਹਨਾਂ ਦਾ ਗ੍ਰਹਿਸਤੀ ਜੀਵਨ ਜਿਹੜਾ ਆਉਣ ਵਾਲਾ ਫਿਊਚਰ ਆ, ਉਹ ਵੀ ਬਹੁਤ ਸੁਖੈਨ, ਤੇ ਉਹਨਾਂ ਦਾ ਜਿਹੜਾ ਘਰ ਆ ਉਹ ਸਵਰਗ ਬਣ ਜਾਂਦਾ। ਇੱਥੇ ਇਹ ਦਾ ਮਤਲਬ ਹੈ ਸੱਪ, ਮਨ। ਰਾਮਚੰਦਰ ਜੀ ਨੇ ਰਾਵਣ ਨੂੰ ਮਾਰਿਆ, ਤਿਵੇਂ ਗੁਰਮੁਖ ਨੇ ਮਨ ਸੱਪ ਨੂੰ ਮਾਰ ਦਿੱਤਾ। ਭੇਦ ਬਭੀਖਣ ਗੁਰਮੁਖ ਪਰਚਾਇਣ, ਪਰਚਾਇਣ ਉਪਦੇਸ਼ ਬਭੀਖਣ ਰਾਵਣ ਦਾ ਭਾਈ, ਜਿਸ ਨੇ ਰਾਮਚੰਦਰ ਜੀ ਨੂੰ ਸਾਰੇ ਭੇਤ ਦੱਸੇ ਸਨ, ਜਿਹਦੇ ਉੱਤੇ ਅਖਾਣ ਬਣਿਆ ਘਰ ਦਾ ਭੇਤੀ ਲੰਕਾ ਢਾਹੇ। ਉੱਥੇ ਬਭੀਖਣ ਨੂੰ ਕਿਹਾ ਗਿਆ। ਜਿਹੜਾ ਬਭੀਖਣ ਸੀ ਉਹ ਰਾਮਚੰਦਰ ਜੀ ਦੇ ਨਾਲ ਰਲ ਗਿਆ ਸੀ, ਫਿਰ ਉਹਨੇ ਸਾਰਾ ਗੱਲ ਦੱਸੀ ਵੀ ਰਾਵਣ ਨੂੰ ਕਿੱਦਾਂ ਮਾਰਿਆ ਜਾ ਸਕਦਾ। ਭੇਦ ਬਭੀਖਣ ਗੁਰਮੁਖ ਪਰਚਾਇਣ, ਸਤਿਗੁਰੂ ਦਾ ਉਪਦੇਸ਼ ਮਨ ਨੂੰ ਮਾਰਨ ਵਿੱਚ ਇਉਂ ਕੰਮ ਆਇਆ ਜਿਵੇਂ ਬਭੀਖਣ ਦਾ ਭੇਦ ਦੱਸਣਾ ਰਾਵਣ ਨੂੰ ਮਾਰਨ ਲਈ ਕੰਮ ਆਇਆ। ਇਸੇ ਤਰ੍ਹਾਂ ਜਿਹੜਾ ਗੁਰੂ ਦਾ ਉਪਦੇਸ਼ ਆ ਨਾ, ਉਹ ਬਭੀਖਣ ਦਾ ਕੰਮ ਕਰਦਾ। ਭਾਵ ਜਿਵੇਂ ਜਿਵੇਂ ਆਪਾਂ ਗੁਰੂ ਦਾ ਉਪਦੇਸ਼ ਸੁਣਦੇ ਜਾਂਦੇ ਆ, ਸਾਨੂੰ ਪਤਾ ਚੱਲਦਾ ਜਾਂਦਾ ਵੀ ਮਨ ਨੂੰ ਕਿੱਦਾਂ ਮਾਰਨਾ। ਬਭੀਖਣ ਦੱਸਦਾ ਜਾਂਦਾ ਰਾਵਣ ਨੂੰ ਕਿੱਦਾਂ ਮਾਰਨਾ, ਗੁਰੂ ਦਾ ਉਪਦੇਸ਼ ਦੱਸਦਾ ਜਾਂਦਾ ਇਸ ਮਨ ਦੇ ਉੱਤੇ ਜਿੱਤ ਪ੍ਰਾਪਤ ਕਿਵੇਂ ਕਰਨੀ, ਆਪਣੇ ਆਪ ਦੇ ਉੱਤੇ ਕਾਬੂ ਕਿਵੇਂ ਕਰਨਾ, ਜਿਹੜੇ ਸਾਡੇ ਸਰੀਰ ਦੇ ਇਹ ਗਿਆਨ ਇੰਦਰੇ ਹਨ, ਜਿਹੜੀਆਂ ਅੱਖਾਂ ਨੇ, ਇਹਨਾਂ 'ਤੇ ਕੰਟਰੋਲ ਕਿਵੇਂ ਕਰਨਾ, ਅੱਖਾਂ ਨਾਲ ਕੀ ਨਹੀਂ ਵੇਖਣਾ, ਕੰਨਾਂ ਨਾਲ ਕੀ ਨਹੀਂ ਸੁਣਨਾ, ਪੈਰਾਂ ਨਾਲ ਕਿਹੜੇ ਭੈੜੇ ਪਾਸੇ ਨਹੀਂ ਚੱਲ ਕੇ ਜਾਣਾ। ਭਾਵ ਗੁਰੂ ਦਾ ਸ਼ਬਦ ਸਾਡੀ ਅਗਵਾਈ ਕਰਦਾ ਰਹਿੰਦਾ ਵੀ ਅਸੀਂ ਆਪਣੇ ਆਪ ਦੇ ਉੱਤੇ ਕੰਟਰੋਲ ਕਿਵੇਂ ਕਰਨਾ। ਗੁਰਮੁਖ ਸਾਇਰ ਪਾਹਨ ਤਾਰੇ, ਰਾਮਚੰਦਰ ਜੀ ਨੇ ਪੁਲ ਬੰਨ੍ਹਣ ਵੇਲੇ ਪੱਥਰ ਸਮੁੰਦਰ ਤੇ ਤਾਰੇ, ਇਸ ਤਰ੍ਹਾਂ ਮੰਨਿਆ ਜਾਂਦਾ। ਤੇ ਸਤਿਗੁਰੂ ਨੇ ਸੰਸਾਰ ਸਮੁੰਦਰ ਤੋਂ ਪੱਥਰ ਦਿਲਾਂ ਨੂੰ ਤਾਰ ਦਿੱਤਾ।
ਜਿਵੇਂ ਕਿਹਾ ਜਾਂਦਾ ਨਾ ਵੀ ਰਾਮਚੰਦਰ ਜੀ ਨੇ ਪੱਥਰ ਤਾਰ ਦਿੱਤੇ ਸਮੁੰਦਰ ਤੇ, ਇਸੇ ਤਰ੍ਹਾਂ ਜਿਹੜਾ ਇਹ ਸੰਸਾਰ ਇੱਕ ਸਮੁੰਦਰ ਵਰਗਾ ਵਾ ਤੇ ਗੁਰੂ ਨੇ ਕਿਰਪਾ ਕਰਕੇ ਜਿਹੜੇ ਪੱਥਰ ਦਿਲਾਂ ਵਰਗੇ ਲੋਕ ਸੀ ਨਾ, ਉਹਨਾਂ ਦਾ ਵੀ ਪਾਰ ਉਤਾਰਾ ਕਰ ਦਿੱਤਾ। ਜਿਹੜੇ ਲੋਕਾਂ ਦਾ ਨੁਕਸਾਨ ਕਰਦੇ ਸੀ, ਜਿੱਦਾਂ ਕੌਡਾ ਰਾਖਸ਼ ਸੀ, ਜਿੱਦਾਂ ਬਲੀ ਕੰਧਾਰੀ ਸੀ, ਜਾਂ ਜਿੱਦਾਂ ਹੋਰ ਜਿਹੜੇ, ਜਿੱਦਾਂ ਸੱਜਣ ਠੱਗ ਸੀ, ਜਿਹੜੇ ਪੱਥਰ ਦਿਲ ਸੀ, ਗੁਰੂ ਸਾਹਿਬ ਨੇ ਉਹਨਾਂ ਨੂੰ ਸਮਝਾ ਕੇ, ਉਹਨਾਂ ਤੇ ਕਿਰਪਾ ਕਰਕੇ ਉਹਨਾਂ ਨੂੰ ਵੀ ਸਮਝੋ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੱਤਾ। ਪੱਥਰ ਦਿਲਾਂ ਨੂੰ ਵੀ ਗੁਰੂ ਸਾਹਿਬ ਨੇ ਜਿੱਦਾਂ ਮੋਮ ਕਰ ਦਿੱਤਾ ਹੋਵੇ। ਗੁਰਮੁਖ ਕੋਟ 33 ਉਧਾਰੇ, ਗੁਰੂ ਦੀ ਰਾਹੀਂ 33 ਕਰੋੜ ਭਾਵ ਬੇਅੰਤ ਜੀਵ ਤਰ ਗਏ ਹਨ। ਭਾਈ ਸੰਤੋਖ ਸਿੰਘ ਜੀ ਲਿਖਦੇ ਆ, ਤਾਰੇ ਗਨੇ ਜਾਤ ਹੈ, ਨਾ ਤਾਰੇ ਗਨੇ ਜਾਤ ਹੈ। ਇਹਦਾ ਮਤਲਬ ਆ, ਹੋ ਸਕਦਾ ਕੋਈ ਬੰਦਾ ਇੰਨਾ ਸਿਆਣਾ ਹੋਵੇ, ਕੋਈ ਲੇਟੈਸਟ ਟੈਕਨੀਕ ਇੱਦਾਂ ਦੀ ਆ ਜਾਵੇ ਵੀ ਆਕਾਸ਼ ਵਿੱਚ ਚਮਕਣ ਵਾਲੇ ਜਿਹੜੇ ਤਾਰੇ, ਹੋ ਸਕਦਾ ਕਿ ਉਹਨਾਂ ਨੂੰ ਗਿਣ ਲਵੇ, ਕੋਈ ਇੱਦਾਂ ਦਾ ਇੰਸਟਰੂਮੈਂਟ ਹੋਵੇ, ਕੋਈ ਗਿਣ ਲਵੇ। ਵੈਸੇ ਤੇ ਬ੍ਰਹਿਮੰਡ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ, ਚਲੋ ਇਹ ਕੋਈ ਐਡੀ ਵੱਡੀ ਗੱਲ ਨਹੀਂ, ਹੋ ਸਕਦਾ ਕੋਈ ਗਿਣ ਲਵੇ, ਪਰ ਤਾਰੇ ਗਨੇ ਜਾਤ ਹੈ, ਨਾ ਤਾਰੇ ਗਨੇ ਜਾਤ ਹੈ, ਪਰ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਤਾਰਿਆ ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਮਹਾਰਾਜ ਨੇ ਕਿੰਨਿਆਂ ਤੇ ਕਿਰਪਾ ਕੀਤੀ, ਕਿੰਨਿਆਂ ਨੂੰ ਤਾਰਿਆ, ਉਹਨਾਂ ਦੀ ਕੋਈ ਗਿਣਤੀ ਨਹੀਂ ਹੈ। ਕਿਤਾਬਾਂ ਲਿਖੀਆਂ ਮਿਲਦੀਆਂ ਨੇ, ਪਰ ਉਹਨਾਂ ਦੇ ਵਿੱਚ ਕੁਛ ਗਿਣਤੀ ਦੇ ਨਾਮ ਨੇ। ਜਿਵੇਂ ਇੱਕ ਕਿਤਾਬ ਦਾ ਨਾਮ ਆ 100 ਸਿੱਖ ਬੀਬੀਆਂ, ਉਹਦੇ ਵਿੱਚ 100 ਉਹਨਾਂ ਬੀਬੀਆਂ ਦਾ ਜੀਵਨ ਲਿਖਿਆ ਜਿਨ੍ਹਾਂ ਨੂੰ ਗੁਰੂ ਜੀ ਨੇ ਤਾਰ ਦਿੱਤਾ। ਅੱਜ ਕੱਲ੍ਹ ਇਹ PDF extension ਦੇ ਵਿੱਚ ਵੀ ਸਾਰੀਆਂ ਕਿਤਾਬਾਂ ਮਿਲ ਜਾਂਦੀਆਂ ਵਾ, ਤੁਸੀਂ ਚਾਹੋ ਤੇ ਉਹ ਸਾਡੇ ਕੋਲ ਇੱਥੋਂ PDF 'ਚ ਵੀ ਲੈ ਸਕਦੇ ਆਪਣੇ ਮੋਬਾਇਲ 'ਚ, ਜਾਂ ਇੱਥੇ ਗੁਰਦੁਆਰਾ ਸਾਹਿਬ 'ਚ ਲਾਇਬ੍ਰੇਰੀ ਆ ਬਕਾਇਦਾ, ਤੁਸੀਂ ਫਰੋਲ ਕੇ ਜਿਹੜੀ ਤੁਹਾਨੂੰ ਕਿਤਾਬ ਚੰਗੀ ਲੱਗੇ ਤੇ ਤੁਸੀਂ ਉਹ ਲਿਜਾ ਸਕਦੇ ਹੋ। ਤੋ ਕਹਿਣ ਦਾ ਭਾਵ ਇਹ ਆ ਵੀ ਅਨੇਕਾਂ ਦਾ ਹੀ ਮਹਾਰਾਜ ਨੇ ਪਾਰ ਉਤਾਰਾ ਕੀਤਾ, ਕਿਸੇ ਤਰ੍ਹਾਂ ਦਾ ਕੋਈ ਜਾਤ ਪਾਤ ਦਾ ਵਿਤਕਰਾ ਨਹੀਂ ਕੀਤਾ। ਗੁਰੂ ਸਾਹਿਬ ਨੇ ਕਈਆਂ ਦੇ ਜੀਵਨ ਬਦਲੇ। ਗੁਰਮੁਖ ਚੂਕੈ ਆਵਣ ਜਾਣ, ਜੋ ਮਨੁੱਖ ਗੁਰੂ ਦੇ ਹੁਕਮ ਵਿੱਚ ਤੁਰਦਾ ਹੈ ਉਸ ਦਾ ਜਨਮ ਮਰਨ ਦਾ ਚੱਕਰ ਮੁੱਕ ਜਾਂਦਾ, ਉਹ ਮਨੁੱਖ ਬਣ ਜਾਂਦਾ, ਉਹ ਕਈ ਤਰ੍ਹਾਂ ਦੀਆਂ ਜੂਨੀਆਂ ਨਹੀਂ ਭੋਗਦਾ। ਸਾਡਾ ਨਾ ਸਰੀਰ ਤੇ ਮਨੁੱਖਾਂ ਵਾਲਾ ਹੀ ਹੁੰਦਾ ਵਾ, ਪਰ ਅਸੀਂ ਕਈ ਤਰ੍ਹਾਂ ਦੀਆਂ ਜੂਨਾਂ ਭੋਗਦੇ ਰਹਿੰਦੇ ਹਾਂ। ਜਦੋਂ ਅਸੀਂ ਕਿਸੇ ਨੂੰ ਭੈੜਾ ਬੋਲਦੇ ਹਾਂ, ਉਦੋਂ ਸਮਝੋ ਅਸੀਂ ਸੱਪ ਦੀ ਜੂਨ 'ਚ ਪੈ ਗਏ। ਜਿਵੇਂ ਸੱਪ ਜ਼ਹਿਰ ਉਗਲਦਾ ਰਹਿੰਦਾ ਨਾ, ਸਰੀਰ ਮਨੁੱਖਾਂ ਵਾਲਾ ਰਹਿੰਦਾ ਵਾ ਤੇ ਜੂਨ ਅਸੀਂ ਸੱਪ ਦੀ ਭੋਗਦੇ ਹਾਂ।
ਜਦੋਂ ਸਾਡੇ ਮਨ ਵਿੱਚ ਲੋਭ ਹਾਵੀ ਹੋ ਜਾਂਦਾ ਵੀ ਦੂਸਰਿਆਂ ਦਾ ਨੁਕਸਾਨ ਕਰਦਾ ਤੇ ਆਪਣਾ ਫਾਇਦਾ ਕਰ ਲਵਾਂ, ਉਦੋਂ ਸਮਝੋ ਅਸੀਂ ਜਿਹੜਾ ਹੈ ਉਹ ਕੁੱਤੇ ਦੀ ਜੂਨ 'ਚ ਪੈ ਗਏ। ਸੁਭਾਅ ਸਾਡਾ ਨਾ ਜਿਹੜਾ ਉਹ ਜਾਨਵਰਾਂ ਵਾਲਾ ਹੋ ਜਾਂਦਾ ਹੈ। ਗੁਰੂ ਸਾਹਿਬ ਜਦੋਂ ਕਿਰਪਾ ਕਰਦੇ, ਫਿਰ ਇਹ ਜਿਹੜਾ ਇਨਸਾਨ ਹੈ ਮਨੁੱਖ ਬਣਦਾ, ਆਵਾਗੌਣ ਦਾ, ਜੰਮਣ ਮਰਨ ਦਾ ਚੱਕਰ ਮੁੱਕ ਜਾਂਦਾ। ਗੁਰਮੁਖ ਦਰਗਹਿ ਪਾਵੈ ਮਾਨ, ਉਹ ਪ੍ਰਭੂ ਦੀ ਹਜ਼ੂਰੀ ਵਿੱਚ ਆਦਰ ਲੈਂਦਾ ਹੈ। ਗੁਰਮੁਖ ਖੋਟੇ ਖਰੇ ਪਛਾਨ, ਗੁਰੂ ਦੇ ਸਨਮੁਖ ਮਨੁੱਖ ਖੋਟੇ ਤੇ ਖਰੇ ਕੰਮਾਂ ਦਾ ਭੇਤੀ ਹੋ ਜਾਂਦਾ ਵੀ ਕਿਹੜਾ ਕੰਮ ਕਰਨਾ ਤੇ ਕਿਹੜਾ ਨਹੀਂ ਕਰਨਾ। ਗੁਰਮੁਖ ਲਾਗੈ ਸਹਿਜ ਧਿਆਨ, ਇਸ ਵਾਸਤੇ ਖੋਟੇ ਕੰਮਾਂ ਵਿੱਚ ਫਸਦਾ ਨਹੀਂ ਤੇ ਅਡੋਲਤਾ ਵਿੱਚ ਉਸ ਦੀ ਸੁਰਤ ਜੁੜੀ ਰਹਿੰਦੀ ਹੈ। ਜਿਹੜਾ ਗੁਰਮੁਖ ਖੋਟੇ ਕੰਮਾਂ ਤੋਂ ਬਚ ਜਾਂਦਾ। ਇੱਥੇ ਕੋਟ ਕੀਤੀ ਜਾ ਸਕਦੀ ਸਾਖੀ ਗੜ੍ਹ ਸ਼ੰਕਰ ਦੀ, ਜਿੱਥੇ ਭਾਈ ਤਿਲਕਾ ਜੀ ਰਹਿੰਦੇ ਸਨ। ਹਾਂਜੀ, ਭਾਈ ਤਿਲਕਾ ਜੀ ਰਹਿੰਦੇ ਸਨ ਤੇ ਉਹਨਾਂ ਦੇ ਕੋਲ ਜੋਗੀ ਆਪ ਚੱਲ ਕੇ ਆਇਆ। ਜੋਗੀ ਨੇ ਲੋਕਾਂ 'ਚ ਪ੍ਰਚਾਰ ਕੀਤਾ। ਉਹ ਚਾਹੁੰਦਾ ਸੀ ਵੀ ਮੇਰੀ ਜਿਹੜੀ ਪੂਜਾ ਮਾਨਤਾ ਵੱਧ ਜਾਵੇ। ਲੋਕਾਂ ਨੂੰ ਕਹਿਣ ਲੱਗਾ ਵੀ ਜਿਹੜੇ ਮੇਰਾ ਦਰਸ਼ਨ ਕਰਨਗੇ ਤੇ ਉਹਨਾਂ ਨੂੰ 1 ਸਾਲ ਵਾਸਤੇ ਸਵਰਗ ਮਿਲਣਗੇ। ਤੇ ਇਸ ਤੋਂ ਉਪਰੰਤ ਫਿਰ ਇਸ ਤਰ੍ਹਾਂ ਉਹਨੇ ਭਾਈ ਤਿਲਕਾ ਜੀ ਨੂੰ ਵੀ ਆਫਰ ਦਿੱਤਾ। ਉਹਨਾਂ ਦੇ ਘਰ ਜਾ ਕੇ ਕਹਿੰਦਾ, ਜੀ ਤੁਸੀਂ ਮੇਰੇ ਦਰਸ਼ਨ ਕਰੋਗੇ ਤੇ ਤੁਹਾਨੂੰ 2 ਸਾਲਾਂ ਵਾਸਤੇ ਸਵਰਗ ਮਿਲਣਗੇ। ਤੇ ਅੱਗਿਓਂ ਜਿਹੜੇ ਭਾਈ ਸਨ, ਭਾਈ ਤਿਲਕਾ ਜੀ, ਉਹ ਕਹਿਣ ਲੱਗੇ ਵੀ ਗੁਰਮੁਖੋ, ਬੇਨਤੀ ਇਸ ਤਰ੍ਹਾਂ ਹੈ ਕਿ ਅਸੀਂ ਨਰਕਾਂ ਸਵਰਗਾਂ ਦੇ ਚੱਕਰ 'ਚ ਪੈਂਦੇ ਹੀ ਨਹੀਂ। ਤੋ ਕਹਿਣ ਦਾ ਭਾਵ ਜਿਹੜਾ ਗੁਰਮੁਖ ਆ ਉਹ ਖੋਟੇ ਖਰੇ ਦੀ ਪਛਾਣ ਕਰ ਲੈਂਦਾ। ਗੁਰਮੁਖ ਲਾਗੈ ਸਹਿਜ ਧਿਆਨ, ਇਸ ਵਾਸਤੇ ਖੋਟੇ ਕੰਮਾਂ ਵਿੱਚ ਫਸਦਾ ਨਹੀਂ ਤੇ ਅਡੋਲਤਾ ਵਿੱਚ ਉਸ ਦੀ ਸੁਰਤ ਜੁੜੀ ਰਹਿੰਦੀ ਆ। ਗੁਰਮੁਖ ਦਰਗਹਿ ਸਿਫਤ ਸਮਾਏ, ਗੁਰਮੁਖ ਮਨੁੱਖ ਪ੍ਰਭੂ ਦੀ ਸਿਫਤ ਸਲਾਹ ਦੀ ਰਾਹੀਂ ਪ੍ਰਭੂ ਦੀ ਹਜ਼ੂਰੀ ਵਿੱਚ ਟਿਕਿਆ ਰਹਿੰਦਾ। ਨਾਨਕ ਗੁਰਮੁਖ ਬੰਧ ਨਾ ਪਾਏ, ਇਸ ਤਰ੍ਹਾਂ ਹੇ ਨਾਨਕ, ਗੁਰਮੁਖ ਦੀ ਜ਼ਿੰਦਗੀ ਦੇ ਰਾਹ ਵਿੱਚ ਵਿਕਾਰਾਂ ਦੀ ਕੋਈ ਰੋਕ ਨਹੀਂ ਪੈਂਦੀ, ਕਿਉਂਕਿ ਉਹਨੂੰ ਪਤਾ ਚੱਲ ਜਾਂਦਾ ਚੰਗੇ ਮੰਦੇ ਰਸਤੇ ਦਾ, ਕਿਹੜੇ ਪਾਸੇ ਜਾਣਾ, ਕਿਹੜੇ ਪਾਸੇ ਨਹੀਂ ਜਾਣਾ, ਕਿਹੜੇ ਕੰਮ ਕਰਨੇ ਹਨ, ਕਿਹੜੇ ਕੰਮ ਨਹੀਂ ਕਰਨੇ। ਗੁਰਮੁਖ ਨੂੰ ਇਹਨਾਂ ਗੱਲਾਂ ਦੀ ਹੋ ਜਾਂਦੀ ਹੈ ਸੋਝੀ ਤੇ ਉਹ ਫਿਰ ਡਰਾਵਣੇ ਸੰਸਾਰ ਸਮੁੰਦਰ ਦੇ ਵਿੱਚ ਡੁੱਬਦਾ ਨਹੀਂ। ਗੁਰੂ ਜੀ ਦਾ ਸ਼ਬਦ ਉਹਦੀ ਅਗਵਾਈ ਕਰਨ ਲੱਗ ਜਾਂਦਾ, ਉਹਦੇ ਉੱਤੇ ਕ੍ਰੋਧ ਹਾਵੀ ਨਹੀਂ ਹੁੰਦਾ। ਜਿਹੜਾ ਗੁਰਮੁਖ ਨਹੀਂ ਹੁੰਦਾ, ਇੰਨਾ ਜ਼ਿਆਦਾ ਕ੍ਰੋਧੀ ਹੋ ਜਾਂਦਾ ਵੀ ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਤੇ ਆਪਣਾ ਹੀ ਨੁਕਸਾਨ ਕਰਦਾ ਰਹਿੰਦਾ ਉਹ। ਤੇ ਗੁਰੂ ਦਾ ਜਿਹੜਾ ਗੁਰਮੁਖ ਗੁਰਸਿੱਖ ਆ, ਉਹਨੂੰ ਮਹਾਰਾਜ ਦੇ ਉਪਦੇਸ਼ਾਂ ਦਾ ਪਤਾ ਲੱਗ ਜਾਂਦਾ, ਇਸ ਵਾਸਤੇ ਉਹ ਨੇਕ ਰਸਤੇ ਤੇ ਚੱਲਦਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਇਸ ਤੋਂ ਅਗਲੀ ਵਿਚਾਰ ਆਪਾਂ ਆਉਣ ਵਾਲੇ ਸਮੇਂ ਵਿੱਚ ਕਰਾਂਗੇ। ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।